ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੇ ਤੁਸੀਂ ਵੀ ਟ੍ਰੇਡਿੰਗ ਜਾਂ ਇਨਵੈਸਟਿੰਗ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ stock market ਵਿੱਚ ਯੂਜ਼ ਹੋਣ ਵਾਲੀਆਂ ਬੇਸਿਕ Terms ਦਾ ਪਤਾ ਹੋਣਾ ਬਹੁਤ ਜ਼ਰੂਰੀ ਹੈ। ਤੇ ਇਹ video stock market for beginners the series ਦਾ ਤੀਸਰਾ ਪਾਰਟ ਹੈਗਾ। ਤੇ ਹਾਂ, ਜਿਹਨੇ ਪਿਛਲੇ ਪਾਰਟ ਨਹੀਂ ਦੇਖੇ, ਮੈਂ ਇਹ ਸੁਜੈਸਟ ਕਰੂੰਗੀ ਕਿ ਤੁਸੀਂ ਪਹਿਲਾਂ ਉਹ ਦੇਖ ਲਓ ਤਾਂ ਜੋ ਤੁਹਾਨੂੰ ਚੰਗੀ ਤਰ੍ਹਾਂ stock market ਦੀ ਸਮਝ ਆ ਜਾਏ। ਤੇ ਚਲੋ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ Nifty ਤੇ Sensex ਦੀ। Nifty ਇੰਡੀਆ ਦੇ stock market ਦਾ ਇੱਕ ਇੰਪੋਰਟੈਂਟ ਇੰਡੈਕਸ ਆ, ਜੋ ਵੱਡੀਆਂ ਪੰਜਾਹ ਕੰਪਨੀਆਂ ਨੂੰ ਮਿਲਾ ਕੇ ਬਣਾਇਆ ਗਿਆ ਹੈ, ਜੋ N S E ਵਿੱਚ, ਮਤਲਬ ਨੈਸ਼ਨਲ ਸਟਾਕ ਐਕਸਚੇਂਜ ਵਿੱਚ ਲਿਸਟ ਹੋਈਆਂ ਨੇ। N S E ਇੱਕ ਐਕਸਚੇਂਜ ਆ ਜਿੱਥੇ ਕੰਪਨੀਆਂ ਆਪਣੀਆਂ ਕੰਪਨੀਆਂ ਲਿਸਟ ਕਰਦੀਆਂ ਨੇ, ਮਤਲਬ ਕਿ ਪਬਲਿਕ ਤੋਂ ਪੈਸੇ ਲੈ ਸਕਣ ਕੰਪਨੀ 'ਚ ਹਿੱਸੇਦਾਰੀ ਦੇ ਬਦਲੇ। Nifty ਨੂੰ Nifty ਪੰਜਾਹ ਵੀ ਕਿਹਾ ਜਾਂਦਾ ਹੈ। Nifty ਦਾ ਕੰਮ ਬਸ ਇੰਨਾ ਆ ਕਿ ਉਹ ਪੰਜਾਹ ਕੰਪਨੀਆਂ ਦੀ ਪਰਫਾਰਮੈਂਸ ਨੂੰ ਦੱਸਦੀ ਹੈ ਵੀ ਕਿਵੇਂ ਚੱਲ ਰਹੀ ਹੈ। ਜੇ Nifty ਵੱਧਦਾ ਆ ਤਾਂ ਮਤਲਬ ਕਿ ਚੰਗੀਆਂ ਕੰਪਨੀਆਂ ਦੇ ਸ਼ੇਅਰਸ ਵਧੀਆ ਪਰਫਾਰਮ ਕਰ ਰਹੇ ਨੇ, ਤੇ ਜੇ Nifty ਘਟਦਾ ਆ ਤਾਂ ਮਤਲਬ ਕਿ ਸ਼ੇਅਰਸ ਦੀਆਂ ਕੀਮਤਾਂ ਘਟ ਰਹੀਆਂ ਨੇ। ਤੇ ਦੂਜੀ ਸਾਈਡ Sensex, ਤੇ Sensex ਵੀ Nifty ਦਾ ਭਾਈ ਭੈਣ ਲਾ ਲਓ ਤੁਸੀਂ। ਇਹ N S E ਦਾ ਨਹੀਂ, B S E ਮਤਲਬ ਬੰਬੇ ਸਟਾਕ ਐਕਸਚੇਂਜ ਦਾ ਇੰਡੈਕਸ ਹੈ, ਜਿਸ ਵਿੱਚ ਤੀਹ ਕੰਪਨੀਆਂ ਲਿਸਟਡ ਨੇ। ਤੇ ਕੰਮ ਇਹਦਾ ਵੀ ਸੇਮ ਹੀ ਆ Nifty ਵਾਂਗੂ, ਇਹ ਵੀ ਤੀਹ ਕੰਪਨੀਆਂ ਦੀ ਪਰਫਾਰਮੈਂਸ ਦੱਸਦਾ ਹੈ ਕਿ ਉਹ ਕਿੱਦਾਂ ਚੱਲ ਰਹੀਆਂ ਨੇ। ਤੇ ਹੁਣ ਆਪਾਂ ਗੱਲ ਕਰਦੇ ਹਾਂ Bull market, Bear market ਤੇ Sideways market ਬਾਰੇ। ਤੇ Bull market ਜਦੋਂ ਸ਼ੇਅਰਸ ਦੀਆਂ ਕੀਮਤਾਂ ਵਧ ਰਹੀਆਂ ਹੁੰਦੀਆਂ ਨੇ ਤੇ ਮਾਰਕੀਟ ਉੱਤੇ ਜਾ ਰਹੀ ਹੁੰਦੀ ਆ, ਉਹਨੂੰ ਆਪਾਂ Bull market ਕਹਿੰਦੇ ਆ। ਤੇ ਇਹਦੀ ਬਹੁਤ ਵਧੀਆ ਐਗਜ਼ਾਮਪਲ ਆਪਾਂ ਕੋਵਿਡ ਤੋਂ ਬਾਅਦ ਦੇਖ ਸਕਦੇ ਹਾਂ ਕਿ ਲਗਾਤਾਰ ਮਾਰਕੀਟ ਇੰਨੇ ਮੰਥ ਉੱਪਰ ਗਈ ਸੀ। ਤੇ ਇਹਨੂੰ ਆਪਾਂ ਕਈ ਵਾਰ ਬੁੱਲ ਰਨ ਵੀ ਕਹਿ ਦਿੰਨੇ ਆ, ਜਦ ਸਟਾਕ ਦਾ ਪ੍ਰਾਈਸ ਲਗਾਤਾਰ ਉੱਪਰ ਜਾਂਦਾ ਆ। ਤੇ ਦੂਜੀ ਸਾਈਡ Bear market, ਜਦੋਂ ਸ਼ੇਅਰਸ ਦੀਆਂ ਕੀਮਤਾਂ ਘਟ ਰਹੀਆਂ ਹੁੰਦੀਆਂ ਨੇ, ਮਾਰਕੀਟ ਨੀਚੇ ਗਿਰ ਰਹੀ ਹੁੰਦੀ ਆ, ਉਹਨੂੰ ਆਪਾਂ Bear market ਕਹਿ ਦਿੰਨੇ ਆ। ਤੇ ਐਗਜ਼ਾਮਪਲ ਲਈ ਤੁਸੀਂ ਲਾ ਲਓ, ਕੋਵਿਡ ਦਾ ਟਾਈਮ ਆਇਆ ਸੀ ਜਦ ਸਾਰੇ ਕੰਮ ਠੱਪ ਹੋ ਗਏ ਸੀ ਤੇ ਲੋਕਾਂ ਨੇ ਆਪਣੀਆਂ ਇਨਵੈਸਟਮੈਂਟਸ ਵੇਚਤੀਆਂ ਸੀ, ਜਿਹਦੇ ਕਰਕੇ ਮਾਰਕੀਟ ਨੀਚੇ ਆ ਗਈ ਸੀ, ਤੇ ਉਹਨੂੰ ਆਪਾਂ Bear market ਕਹਾਂਗੇ। ਤੇ Sideways market ਉਹ ਹੁੰਦੀ ਜਦੋਂ ਸਟਾਕ ਦਾ ਪ੍ਰਾਈਸ ਨਾ ਘਟਦਾ ਗਾ ਨਾ ਹੀ ਵੱਧਦਾ ਗਾ, ਬਸ ਇੱਕ ਹੀ ਰੇਂਜ ਵਿੱਚ ਉੱਤੇ ਥੱਲੇ ਹਿੱਲਦਾ ਰਹਿੰਦਾ, ਉਹਨੂੰ ਆਪਾਂ Sideways market ਕਹਿੰਦੇ ਆ। ਤੇ ਐਗਜ਼ਾਮਪਲ ਲਈ ਤੁਸੀਂ ਦੇਖ ਲਓ ਕਿ ਇੰਨੇ ਟਾਈਮ ਤੋਂ ਮਾਰਕੀਟ ਆਹ ਹੀ ਰੇਂਜ ਵਿੱਚ ਘੁੰਮ ਰਹੀ ਸੀ, ਮਤਲਬ ਇਹ Sideways market ਆ। ਤੇ ਅਗਲਾ ਹੈ ਵੋਲਿਊਮ। ਇਸ ਦਾ ਮਤਲਬ ਕਿ ਕੋਈ ਸਟਾਕ ਜਾਂ ਕੰਟਰੈਕਟ ਨੂੰ ਕਿੰਨਾ ਖਰੀਦਿਆ ਜਾਂ ਵੇਚਿਆ ਜਾ ਰਿਹਾ ਵਾ। ਜੇ ਵੋਲਿਊਮ ਜ਼ਿਆਦਾ ਹੈ ਤਾਂ ਮਤਲਬ ਜ਼ਿਆਦਾ ਲੋਕ ਸਟਾਕ ਨੂੰ ਖਰੀਦ ਵੇਚ ਰਹੇ ਨੇ, ਤੇ ਜੇ ਵੋਲਿਊਮ ਘੱਟ ਆ ਤੇ ਮਤਲਬ ਕਿ ਲੋਕ ਘੱਟ ਖਰੀਦ ਵੇਚ ਰਹੇ ਨੇ। ਹੁਣ ਗੱਲ ਕਰਦੇ ਹਾਂ ਮਾਰਕੀਟ ਕੈਪੀਟਲਾਈਜੇਸ਼ਨ ਬਾਰੇ ਜਾਂ Market Cap ਬਾਰੇ। Market Cap ਕੰਪਨੀ ਦੀ ਟੋਟਲ ਵੈਲਿਊ ਨੂੰ ਦੱਸਦਾ ਹੈ, ਮਤਲਬ ਕਿ ਉਸ ਦੇ ਟੋਟਲ ਸ਼ੇਅਰਸ ਦੀ ਵੈਲਿਊ। ਤੇ ਐਗਜ਼ਾਮਪਲ, ਜੇ ਕਿਸੇ ਕੰਪਨੀ ਕੋਲ ਸੌ ਸ਼ੇਅਰਸ ਨੇ ਪਰ ਹਰ ਇੱਕ ਸ਼ੇਅਰ ਦੀ ਕੀਮਤ ਪੰਜ ਸੌ ਰੁਪਏ ਹੈ, ਤੇ ਕੰਪਨੀ ਦਾ Market Cap ਕਿੰਨਾ ਹੋਊਗਾ? ਪੰਜਾਹ ਹਜ਼ਾਰ ਰੁਪਏ। ਤੇ ਮਾਰਕੀਟ ਕੈਪੀਟਲਾਈਜੇਸ਼ਨ ਦੇ ਬੇਸਿਸ ਤੇ ਕੰਪਨੀਆਂ ਤਿੰਨ ਕੈਟਾਗਰੀਜ਼ ਵਿੱਚ ਆਉਂਦੀਆਂ ਨੇ, ਲਾਰਜ ਕੈਪ, ਮਿਡ ਕੈਪ ਤੇ ਸਮਾਲ ਕੈਪ। ਲਾਰਜ ਕੈਪ ਮਤਲਬ ਕਿ ਜਿਨ੍ਹਾਂ ਕੰਪਨੀਆਂ ਦਾ Market Cap ਵੀਹ ਹਜ਼ਾਰ ਕਰੋੜ ਤੋਂ ਵੱਧ ਹੋਵੇ, ਤੇ ਮਿਡ ਕੈਪ ਮਤਲਬ ਜਿਨ੍ਹਾਂ ਦਾ Market Cap ਪੰਜ ਹਜ਼ਾਰ ਕਰੋੜ ਤੋਂ ਲੈ ਕੇ ਵੀਹ ਹਜ਼ਾਰ ਕਰੋੜ ਦੇ ਅਰਾਊਂਡ ਹੋਵੇ, ਤੇ ਸਮਾਲ ਕੈਪ 'ਚ ਉਹ ਕੰਪਨੀਆਂ ਆਉਂਦੀਆਂ ਨੇ ਜਿਨ੍ਹਾਂ ਦੀ ਮਾਰਕੀਟ ਵੈਲਿਊ ਪੰਜ ਹਜ਼ਾਰ ਕਰੋੜ ਤੋਂ ਘੱਟ ਹੋਵੇ। ਤੇ ਨੈਕਸਟ ਆ ਪੋਰਟਫੋਲੀਓ। ਇਹ ਤੁਹਾਡੀਆਂ ਸਾਰੀਆਂ ਇਨਵੈਸਟਮੈਂਟਸ ਦੀ ਇੱਕ ਕਲੈਕਸ਼ਨ ਹੁੰਦੀ ਆ, ਜਿਸ ਵਿੱਚ ਸਟਾਕਸ, ਬੌਂਡਸ, ਮਿਊਚੁਅਲ ਫੰਡਸ ਜਾਂ ਹੋਰ ਕੋਈ ਫਾਈਨੈਂਸ਼ੀਅਲ ਐਸੈਟ ਹੁੰਦੇ ਨੇ। ਤੇ ਐਗਜ਼ਾਮਪਲ ਲਈ ਤੁਸੀਂ ਦੇਖ ਲਓ ਕਿ ਮੇਰੇ ਪੋਰਟਫੋਲੀਓ 'ਚ ਆਹ ਆਹ ਸ਼ੇਅਰਸ ਨੇ। ਫਿਰ ਆਉਂਦਾ Bid price ਤੇ Ask price. Bid price ਉਹ ਪ੍ਰਾਈਸ ਹੁੰਦਾ ਜਿੱਥੇ ਕੋਈ ਬਾਇਰ ਰੈਡੀ ਹੋਵੇ ਕਿ ਮੈਂ ਇੰਨੇ ਪ੍ਰਾਈਸ ਤੇ ਆਹ ਸ਼ੇਅਰ ਖਰੀਦ ਲਵਾਂ, ਤੇ ਆਸਕ ਪ੍ਰਾਈਸ ਮਤਲਬ ਜਿੱਥੇ ਸੈਲਰ ਰੈਡੀ ਹੋਵੇ ਕਿ ਮੈਂ ਇੰਨੇ ਪ੍ਰਾਈਸ ਤੇ ਆਹ ਸ਼ੇਅਰ ਵੇਚਣਾ। ਤੇ ਐਗਜ਼ਾਮਪਲ ਲਈ ਤੁਸੀਂ ਦੇਖ ਲਓ ਕਿ ਤੁਸੀਂ ਬਾਜ਼ਾਰ ਵਿੱਚ ਫੋਨ ਲੈਣ ਗਏ ਤੇ ਤੁਸੀਂ ਦੁਕਾਨਦਾਰ ਨੂੰ ਕਿਹਾ ਕਿ ਮੈਂ ਵੀਹ ਹਜ਼ਾਰ ਰੁਪਇਆ ਹੀ ਦੇਣਾ, ਮਤਲਬ ਕਿ ਇਹ ਤੁਹਾਡਾ ਬਿਡ ਪ੍ਰਾਈਸ ਸੀ। ਤੇ ਦੁਕਾਨਦਾਰ ਨੇ ਕਿਹਾ ਮੈਂ ਤੇਈ ਹਜ਼ਾਰ ਵਿੱਚ ਵੇਚਦਾ, ਇਹ ਆਸਕ ਪ੍ਰਾਈਸ ਆ। I hope ਤੁਹਾਨੂੰ stock market ਦੀਆਂ ਬੇਸਿਕ Terms ਦੀ ਸਮਝ ਲੱਗ ਗਈ ਹੋਊਗੀ, ਪਰ ਜੇ ਤੁਹਾਡੇ ਮਨ ਵਿੱਚ ਕੋਈ ਸਵਾਲ ਨੇ ਇਸ ਵੀਡੀਓ 'ਚ ਦਿੱਤੀ ਗਈ ਇਨਫੋਰਮੇਸ਼ਨ ਨੂੰ ਲੈ ਕੇ, ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ, ਮੈਂ ਤੁਹਾਡੇ ਸਾਰੇ ਸਵਾਲਾਂ ਦੇ ਜ਼ਰੂਰ ਜਵਾਬ ਦੇਵਾਂਗੀ। ਤੇ ਨਾਲ ਹੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ ਤਾਂ ਜੋ ਤੁਹਾਨੂੰ ਨਵੀਆਂ ਵੀਡੀਓਜ਼ ਦੀ ਅਪਡੇਟ ਮਿਲਦੀ ਰਹੇ। ਤੇ ਹਾਂ, ਇਸ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ, ਕਿਉਂਕਿ ਤੁਹਾਡਾ ਇੱਕ ਲਾਈਕ ਤੇ ਇੱਕ ਸਬਸਕ੍ਰਾਈਬ ਮੈਨੂੰ ਮੋਟੀਵੇਟ ਕਰਦਾ ਕਿ ਮੈਂ ਤੁਹਾਡੇ ਲਈ ਹੋਰ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਵਾਂ। ਤੇ ਇਸ ਵੀਡੀਓ ਨੂੰ ਆਪਣੇ ਵੱਧ ਤੋਂ ਵੱਧ ਦੋਸਤਾਂ ਨਾਲ ਸ਼ੇਅਰ ਕਰੋ ਤਾਂ ਜੋ ਉਹ ਵੀ stock market ਬਾਰੇ ਸਿੱਖ ਸਕਣ। ਤੇ ਅੱਜ ਲਈ ਬਸ ਇੰਨਾ ਹੀ, ਚਲੋ ਫਿਰ ਮਿਲਦੇ ਹਾਂ ਨੈਕਸਟ ਵੀਡੀਓ 'ਚ। Bye bye, take care everyone.